ਦੇ ਵਿੱਚ ਨੈਗੋਸ਼ੀਏਸ਼ਨ ਹੋਈ ਜਾਂ ਕੀ ਚੇਂਜਸ ਆਈਆਂ ਜਿਹੜੀ ਟੈਰਿਫ ਦੀ ਗੱਲ ਕੀਤੀ ਜਾ ਰਹੀ ਸੀ 25% ਦੀ?
ਦੇਖੋ ਗੁਰਪ੍ਰੀਤ ਜੀ, ਇਸ ਤਰ੍ਹਾਂ ਕਿ ਆਪਾਂ ਕੱਲ ਵੀ ਜੋ ਗੱਲ ਕੀਤੀ ਸੀ ਕਿ 3 ਵਜੇ ਪ੍ਰਾਈਮ ਮਿਨਿਸਟਰ ਤੇ ਡੋਨਲਡ ਟਰੰਪ ਦੀ ਦੁਬਾਰਾ ਤੋਂ ਗੱਲ ਹੋਣੀ ਹੈ, ਤੇ ਉਸ ਗੱਲ ਤੋਂ ਬਾਅਦ ਜਿਸ ਤਰ੍ਹਾਂ ਕੱਲ ਆਪਾਂ ਦੱਸਿਆ ਸੀ ਕਿ ਮੈਕਸੀਕੋ ਤੇ ਜੋ ਟੈਰਿਫ ਨੇ ਉਹਨਾਂ ਤੇ ਮਹੀਨੇ ਲਈ ਰੋਕ ਲੱਗ ਗਈ ਆ, ਤਾਂ ਉਦਾਂ ਹੀ ਕੈਨੇਡਾ ਦੀ ਰੋਕ ਲੱਗ ਗਈ ਆ।
ਜੀ
ਹਾਂ, ਸ਼ਰਤ ਜਿਹੜੀ ਸੀ ਬਾਰਡਰ ਵਾਲੀ ਕੰਡੀਸ਼ਨ ਜਿਹੜੀ ਸੀ, ਜਿਹੜੀ ਕਿ ਦਸੰਬਰ 17 ਨੂੰ ਹੀ ਕੈਨੇਡਾ ਨੇ ਆਲਰੇਡੀ ਪ੍ਰਪੋਜ਼ ਕਰ ਦਿੱਤਾ ਸੀ ਕਿ ਅਸੀਂ 1.3 ਬਿਲੀਅਨ ਖਰਚਾਂਗੇ, ਉਹੀ ਮਤਲਬ ਸ਼ਰਤ ਜਿਹੜੀ ਆ ਉਹਦੇ ਆਧਾਰ ਤੇ ਹੀ ਉਹਨਾਂ ਨੇ ਰੋਕ ਜਿਹੜੀ ਆ ਮਹੀਨੇ ਦੀ ਹੋਰ ਲਾ ਦਿੱਤੀ ਹੈ। ਸੋ ਉਹਨਾਂ ਨੇ ਜਿਹਦੇ ਵਿੱਚ ਬਾਰਡਰ ਤੇ ਸਿਕਿਉਰਿਟੀ ਵਧਾਉਣ ਦੀ ਗੱਲ ਆ, 10,000 ਜਿਹੜੇ ਹੈਗੇ ਆ ਹੋਰ ਆਪਣੇ ਉੱਥੇ ਪਰਸਨਲ ਲਾਉਣ ਦੀ ਗੱਲ ਕੀਤੀ ਆ, US Canada ਦੀ ਜੁਆਇੰਟ ਸਟ੍ਰਾਈਕ ਫੋਰਸ ਬਣਨ ਦੀ ਗੱਲ ਹੈਗੀ ਆ, ਇਸ ਤਰ੍ਹਾਂ ਦੇ ਕਈ ਜਿਹੜੀਆਂ ਗੱਲਾਂ ਹੈ। 1.3 ਬਿਲੀਅਨ ਦਾ ਖਰਚਾ ਜਿਹੜਾ ਕੈਨੇਡਾ ਕਰੇਗਾ, ਕੁਝ ਹੈਲੀਕਾਪਟਰਸ ਵੀ ਹੈਗੇ ਆ, ਹੋਰ ਗੱਲਾਂ ਹੈਗੀਆਂ ਆ, ਤੇ ਫੈਂਟਨਲ ਦੇ ਖਿਲਾਫ ਇੱਕ ਬਣਾਇਆ ਜਾਏਗੀ ਇੱਕ ਏਜੰਸੀ ਜਿਹਦਾ ਸਾਰ ਕੋਈ ਇੰਚਾਰਜ ਹੋਏਗਾ, ਤੇ ਉਹ ਫੈਂਟਨਲ ਨੂੰ ਸਖਤ ਦੇ ਪ੍ਰਤੀ ਕਾਫੀ ਸਖਤੀ ਵਰਤੀ ਜਾਏਗੀ, ਤੇ ਇਹਦੇ ਨਾਲ ਜਿਹੜੇ ਡਰੱਗ ਕਾਰਟਲ ਹੈ ਉਹਨਾਂ ਨੂੰ ਟੈਰਰਿਸਟ ਆਰਗੇਨਾਈਜੇਸ਼ਨਸ ਦਾ ਦਰਜਾ ਦਿੱਤਾ ਜਾਏਗਾ।
ਜੀ
ਸੋ ਇਹ ਸਾਰੀਆਂ ਗੱਲਾਂ ਕਰਦੇ ਦੇਖ ਹਨਾ, ਕੈਨੇਡਾ ਦੇ ਵਿੱਚ ਉਹਨਾਂ ਨੇ ਮਹੀਨਾ ਦੀ ਇੱਕ ਰੋਕ ਲਾ ਦਿੱਤੀ ਟੈਰਿਫਸ ਦੀ। ਉਹ ਦੇਖਣਗੇ ਮਹੀਨੇ ਵਿੱਚ ਕਿਸ ਤਰ੍ਹਾਂ ਕੈਨੇਡਾ ਪ੍ਰੋਗਰੈਸ ਕਰਦਾ ਕਿ ਨਹੀਂ ਕਰਦਾ। ਜੋ ਮੈਨੂੰ ਆਸ ਹੈ ਕਿ ਕੈਨੇਡਾ ਡੈਫੀਨਿਟਲੀ ਕਰੇਗਾ, ਕਿਉਂਕਿ ਵੈਸੇ ਤਾਂ ਦੇਖਿਆ ਜਾਵੇ ਗੁਰਪ੍ਰੀਤ ਜੀ, ਬਾਰਡਰ ਸਿਕਿਉਰਿਟੀ ਦੀ ਗੱਲ ਹੈ, ਨਸ਼ਿਆਂ ਦੇ ਖਿਲਾਫ ਲੜਾਈ ਆ, ਇਹ ਤਾਂ ਕਿਸੇ ਮੁਲਕ ਦੇ ਲਈ ਵੀ ਚੰਗੀ ਗੱਲ ਹੈਗੀ ਅਗਰ ਇਹਦੇ ਪ੍ਰਤੀ ਸਖਤਾਈ ਹੁੰਦੀ ਹੈ।
ਜੀ
ਸੋ ਹਾਂ, ਇਹ ਜੋ ਕੈਨੇਡਾ ਨੇ ਪਹਿਲਾਂ ਹੀ ਦਸੰਬਰ 17 ਨੂੰ ਪ੍ਰਸਤਾਵ ਰੱਖਿਆ ਸੀ, ਉਹੀ ਮੈਨੂੰ ਲੱਗਦਾ ਉਹਨੂੰ ਹੀ ਉਹਨਾਂ ਨੇ ਡੋਨਲਡ ਟਰੰਪ ਨੇ ਮੰਨ ਲਿਆ ਆ। ਤੇ ਮੈਨੂੰ ਫਿਲਹਾਲ ਤਾਂ ਲੱਗਦਾ ਹੈ ਕਿ ਟੈਰਿਫ ਦੀ ਲੜਾਈ ਜਿਹੜੀ ਆ ਰੁਕ ਗਈ ਆ, ਪਰ ਡੋਨਲਡ ਟਰੰਪ ਬੜੇ ਅਨਪ੍ਰੈਡਿਕਟੇਬਲ ਹੈ, ਪਤਾ ਨਹੀਂ 30 ਦਿਨਾਂ ਬਾਅਦ ਕੀ ਹੋਣਾ ਆ, ਪਰ 30 ਦਿਨਾਂ ਦੇ ਲਈ ਸ਼ਾਂਤੀ ਜ਼ਰੂਰ ਹੋ ਗਈ ਹੈ।
ਜੀ। ਪਰ ਕਿਤੇ ਨਾ ਕਿਤੇ ਇਹ ਗੱਲ ਵੀ ਦੇਖੀ ਜਾ ਸਕਦੀ ਹੈ ਵੀ ਜਿਹੜੇ ਟਰੰਪ ਸਾਹਿਬ ਇੱਥੋਂ ਤੱਕ ਕਹਿ ਰਹੇ ਸੀ ਨਹੀਂ ਵੀ ਆਪਾਂ ਤਾਂ ਜਿਹੜਾ 25% ਲਾਉਣਾ ਹੀ ਲਾਉਣਾ ਹੈ, ਆਪਾਂ ਗੱਲ ਵੀ ਨਹੀਂ ਕਰਨੀ ਕਿਸੇ ਨਾਲ, ਤੇ ਬਹੁਤਿਆਂ ਨੂੰ ਸਾਡੇ ਰਾਜਨੀਤਿਕ ਲੋਕਾਂ ਦੀ ਜਿਹੜੇ ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਸੀ ਉਹਨਾਂ ਦੀ ਕੈਪੇਬਿਲਿਟੀ ਤੇ ਵੀ ਕਈ ਵਾਰੀ ਲੋਕਾਂ ਨੂੰ ਬਹੁਤ ਈਜ਼ੀਲੀ ਭਰੋਸਾ ਚੱਕਿਆ ਜਾਂਦਾ ਵੀ ਯਾਰ ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਜਾ ਕੇ ਝੁਕ ਜਾਣਾ ਜਾਂ ਇਹ ਕਰਨਾ।
ਜੀ ਜੀ ਜੀ
ਸਾਡੇ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਰਾਜਨੀਤਿਕ ਲੋਕਾਂ ਵੱਲੋਂ ਵੱਖੋ ਵੱਖਰੇ ਜੇ ਬਿਆਨ ਦਿੱਤੇ ਗਏ, ਸਾਰਿਆਂ ਨੇ ਇੱਕ ਟੀਮ ਕੈਨੇਡਾ ਵਾਂਗੂ ਜੇ ਸਹਿਯੋਗ ਦਿੱਤਾ ਤਾਂ ਹੀ ਕੁਝ ਇਦਾਂ ਦਾ, ਕਿਉਂਕਿ ਇੱਕੇ ਦਿਨ ਦੇ ਵਿੱਚ ਦੋ ਬਿਆਨਾਂ ਤੋਂ ਪਹਿਲਾਂ ਸਵੇਰੇ ਗੱਲ ਕਰਨੀ, ਫਿਰ ਸ਼ਾਮ ਨੂੰ ਗੱਲ ਕਰਕੇ ਫਿਰ ਵਾਪਸ ਚੱਲ ਜਾਣਾ ਜੀ ਟਰੰਪ ਸਾਹਿਬ ਦਾ। ਸੋ ਨਵੇਂ ਬਣੇ ਸਰਪੰਚ ਨੂੰ ਮੈਨੂੰ ਲੱਗਦਾ ਜੀ ਦਬਕੇ ਮਾਰਦੇ ਮਾਰਦੇ ਨੂੰ ਹੁਣ ਇੱਕ ਵਾਰੀ ਇੱਕੇ ਦਿਨ ਦੇ ਵਿੱਚ ਦੋ ਵਾਰੀ ਪਿੱਛੇ ਹਟਣਾ ਪਿਆ।
ਦੇਖੋ, ਡੋਨਲਡ ਟਰੰਪ ਹੁਣਾਂ ਦਾ ਸਟਾਈਲ ਹੈਗਾ ਆ, ਲੋਕੀ ਬਹੁਤ ਕਹਿ ਰਹੇ ਸੀ ਜੀ ਮੈਕਸੀਕੋ ਨੇ ਕੋਈ ਕਾਊਂਟਰ ਟੈਰਿਫ ਨਹੀਂ ਲਾਏ, ਖਰੇ ਤਾਂ ਰਾਹਤ ਦੇ ਦਿੱਤੀ ਆ, ਇਹੋ ਜਿਹੀਆਂ ਕਈ ਗੱਲਾਂ ਸੀ, ਪਰ ਕੈਨੇਡਾ ਨੇ ਜਿਹੜਾ ਅਮਰੀਕਾ ਦਾ ਦਬਕਾ ਸੀ ਉਹਨੂੰ ਕਹਿੰਦੇ ਨੇ ਸੀਰੀਅਸਲੀ ਲਿਆ ਤੇ ਖੁਦ ਵੀ ਰਿਟੈਲੀਏਸ਼ਨ ਦੇ ਵਿੱਚ ਟੈਰਿਫ ਲਾਏ। ਤਾਂ ਅਮਰੀਕਾ ਦੇ ਵਿੱਚ, ਅਮਰੀਕਨ ਮੀਡੀਆ ਦੇ ਵਿੱਚ, ਅਮਰੀਕਾ ਦੀ ਰਾਜਨੀਤੀ ਦੇ ਵਿੱਚ, ਈਵਨ ਕਿ ਰਿਪਬਲਿਕਨ ਜਿਹੜੇ ਸੈਨੇਟਰ ਹੈਗੇ ਆ ਉਹਨਾਂ ਨੇ ਵੀ ਗੱਲ ਕਹੀ ਕਿ ਇਹ ਜਿਹੜੇ ਕੈਨੇਡਾ ਦੇ ਨਾਲ ਟੈਰਿਫ ਲਾਏ ਜਾ ਰਹੇ ਇਹ ਵਧੀਆ ਨਹੀਂ ਹੈਗੇ।
ਮੈਂ ਕੈਂਟਕੀ ਦੇ ਗਵਰਨਰ ਦੀ ਕੱਲ ਇੰਟਰਵਿਊ ਸੁਣ ਰਿਹਾ ਸੀਗਾ CNN ਤੇ, ਉਹਨਾਂ ਨੇ ਕਿਹਾ ਕਿ ਜਿਹੜੀ ਉੱਥੋਂ ਦੀ ਸ਼ਰਾਬ ਬਣਦੀ ਆ ਉਹ 40 ਬਿਲੀਅਨ ਦਾ ਵਰਲਡ ਦਾ ਉਹਨਾਂ ਨੇ ਉਹ ਕਰਦੇ, ਐਕਸਪੋਰਟ ਕਰਦੇ, ਵਿੱਚੋਂ 9 ਬਿਲੀਅਨ ਕੈਨੇਡਾ ਜਾਂਦੀ, ਮਤਲਬ 22.5% ਕੈਨੇਡਾ ਜਾਂਦੀ ਹੈ। ਉਹ ਕਹਿੰਦੇ ਕਿ ਅਗਰ ਕੈਨੇਡਾ ਨੇ ਸਾਡੀ ਸ਼ਰਾਬ ਬੰਦ ਕਰਤੀ, ਸਾਨੂੰ ਇੱਥੇ ਲੇ ਆਫਸ ਕਰਨੀਆਂ ਪੈਣੀਆਂ ਹੈ। ਸੋ ਰਿਟੈਲੀਏਸ਼ਨ ਵਿੱਚ ਜੋ ਕੈਨੇਡਾ ਨੇ ਕੀਤੀ ਗੱਲ, ਕੈਨੇਡਾ ਨੂੰ ਤਾਂ ਨੁਕਸਾਨ ਹੋਣਾ ਸੀ, ਵੀ ਨਾਲ ਦੀ ਨਾਲ ਅਮਰੀਕਾ ਨੂੰ ਫਰਕ ਪੈਣਾ ਸੀ।
ਜੀ
ਦੇਖੋ, ਅਮਰੀਕਾ ਦਾ 47% ਜਿਹੜਾ ਫਰੂਟ ਆ ਉਹ ਮੈਕਸੀਕੋ ਤੋਂ ਆਉਂਦਾ, 8% ਜਿਹੜਾ ਕਰੂਡ ਆ ਉਹ ਕੈਨੇਡਾ ਤੋਂ ਆਉਂਦਾ।
ਹੂੰ
ਸੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਅਮਰੀਕਾ ਜਿਹੜਾ ਹੈਗਾ ਉਹਨੂੰ ਬਾਕੀ ਦੇਸ਼ਾਂ ਦੀ ਲੋੜ ਨਹੀਂ ਹੈਗੀ। ਸੋ ਇਸ ਤੋਂ ਬਾਅਦ ਅੱਜ ਇਹ ਹੋਇਆ ਹੈ ਕਿ ਚਾਈਨਾ ਨੇ ਵੀ ਅਮਰੀਕਾ ਦੇ ਖਿਲਾਫ, ਉਹ ਚਾਈਨਾ ਤੇ 10% ਜਿਹੜੇ ਐਕਸਟਰਾ ਟੈਰਿਫ ਲੱਗਣੇ ਸੀ ਉਹ ਲੱਗ ਗਏ ਆ, ਪਰ ਚਾਈਨਾ ਨੇ ਵੀ ਅੱਜ ਜਿਹੜੀ ਕਾਰਵਾਈ ਕੀਤੀ, ਉਹਨਾਂ ਨੇ ਵੀ ਅਮਰੀਕਨ ਗੁੱਡਸ ਤੇ ਟੈਰਿਫ ਲਾਉਣੇ ਸ਼ੁਰੂ ਕਰ ਦਿੱਤੇ ਆ।
ਜੀ
ਉਹਨਾਂ ਨੇ ਇੱਥੋਂ ਤੱਕ ਵੀ ਅੱਜ ਗੂਗਲ ਦੇ ਉੱਤੇ ਕੋਈ ਉਹਦੀ ਮੋਨੋਪੋਲੀ ਆ, ਗੂਗਲ ਦਾ ਜਿਹੜਾ ਐਂਡਰੋਇਡ ਸਿਸਟਮ ਹੈ ਚਾਈਨਾ 'ਚ ਕਾਫੀ ਪਪੂਲਰ ਆ, ਉਹ ਤੇ ਵੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਆ। ਸੋ ਚਾਈਨਾ ਨੇ ਰਿਟੈਲੀਏਟ ਕਰ ਦਿੱਤਾ ਤੇ ਯੂਰਪੀਅਨ ਯੂਨੀਅਨ ਦੇ ਜਿਹੜੇ ਪ੍ਰਧਾਨ ਆ ਉਹਨਾਂ ਨੇ ਵੀ ਕਿਹਾ ਕਿ ਅਸੀਂ ਅਮਰੀਕਾ ਦੇ ਜਿਹੜੇ ਟੈਰਿਫਸ ਦੀ ਜਿਹੜੀ ਇਹ ਸਾਨੂੰ ਧਮਕੀ ਦਿੱਤੀ ਜਾ ਰਹੀ ਆ, ਅਸੀਂ ਇਹਨੂੰ ਕਹਿੰਦੇ ਧਮਕੀ ਨੂੰ ਬਰਾਬਰ ਉਸੇ ਤਰ੍ਹਾਂ ਦੇਵਾਂਗੇ ਜਵਾਬ ਜਿਸ ਤਰ੍ਹਾਂ ਕਿ ਉਹ ਸਾਡੇ ਨਾਲ ਗੱਲ ਕਰ ਰਿਹਾ, ਮਤਲਬ ਕਿ ਉਹਨੂੰ ਉਹ ਮਤਲਬ ਆਸਾਨੀ ਨਾਲ ਨਹੀਂ ਲੈਣਗੇ। ਸੋ ਡੋਨਲਡ ਟਰੰਪ ਹੁਣੀ ਕਿੰਨੇ ਕੁ ਦਬਕੇ ਮਾਰਦੇ, ਕਿਹਨੂੰ ਕਿਹਨੂੰ ਮਾਰਦੇ, ਲੋਕ ਕਿੱਦਾਂ ਹੁਣ ਇਹਨਾਂ ਨੂੰ ਕਰਨਗੇ। ਉਹ ਕਈ ਵਾਰ ਇਹ ਹੁੰਦਾ ਗੁਰਪ੍ਰੀਤ ਜੀ, ਜਦੋਂ ਸਾਰਿਆਂ ਨੂੰ ਦਬਕੇ ਮਾਰਨ ਲੱਗ ਪੈਂਦੇ ਆ ਨਾ, ਤਾਂ ਫਿਰ ਕਹਿੰਦੇ ਲੋਕ ਵੀ ਕਹਿੰਦੇ ਰਿਟੈਲੀਏਟ ਕਰਦੇ ਆ।
ਜੀ ਜੀ
ਸੋ ਉਹਦਾ ਟਰੰਪ ਸਾਹਿਬ ਨੂੰ ਇਹ ਦੁਸ਼ਮਣ ਇੰਨੇ ਨਹੀਂ ਪਿਕ ਕਰਨੇ ਚਾਹੀਦੇ, ਇੱਕ ਅੱਧਾ ਦੋਸਤ ਵੀ ਨਾਲ ਰੱਖ ਲੈਣਾ ਚਾਹੀਦਾ ਹੈ।
ਦੋਸਤਾਂ ਦੀ ਗੱਲ ਕਰਨ ਨੂੰ ਕਈ ਵਾਰੀ ਦਿਲ ਤਾਂ ਕਰਦਾ ਹੁੰਦਾ ਜੀ ਕਿ you are my best friend, ਤੇ ਖੈਰ ਆਪਾਂ ਉਸ ਪਾਸੇ ਨੂੰ ਨਹੀਂ ਜਾਵਾਂਗੇ ਕਿਉਂਕਿ ਟੈਰਿਫ ਵਾਲੀ ਗੱਲ ਸੀ ਜਿਹੜੀ ਇਹ ਕੈਨੇਡਾ, ਮੈਕਸੀਕੋ ਤੇ ਚਾਈਨਾ ਦੇ ਸਬੰਧ ਚ ਬਣੀ ਸੀ। ਮੈਕਸੀਕੋ ਵੱਲੋਂ ਜਿਹੜਾ ਕਿੱਦਾਂ ਦਾ ਰਿਐਕਟ ਕੀਤਾ ਗਿਆ ਸੀਗਾ ਜੀ, ਕੱਲ ਆਪਾਂ ਗੱਲਬਾਤ ਵੀ ਕੀਤੀ, ਅੱਜ ਥੋੜਾ ਜਿਹਾ ਬਰੀਫ ਕਰਨਾ ਚਾਹਾਂਗੇ।
ਦੇਖੋ, ਮੈਕਸੀਕੋ ਨੇ ਤਾਂ ਉਹਨਾਂ ਨੇ ਕਾਊਂਟਰ ਕੋਈ ਟੈਰਿਫ ਨਹੀਂ ਸੀ ਲਾਏ, ਪਰ ਦੇਖੋ ਮੈਕਸੀਕੋ ਨੇ ਜਿਹੜੀ ਬਾਰਡਰ ਸਿਕਿਉਰਿਟੀ ਦੀ ਡੀਲ ਕੀਤੀ ਹੈ ਟਰੰਪ ਨਾਲ, ਉਹਨਾਂ ਦਾ ਮਹੀਨਾ ਜਿਹੜਾ ਟਾਈਮ ਮਿਲਿਆ ਆ, ਉਹ ਆਲਰੇਡੀ ਉਹ ਬਾਈਡਨ ਐਡਮਿਨਿਸਟ੍ਰੇਸ਼ਨ ਉਹ ਕਰ ਚੁੱਕੇ ਸੀਗੇ, ਉਹ ਲਾਗੂ ਹੋਣੀ ਸੀ। ਸੋ ਉਹ ਵੀ ਮਤਲਬ ਇਹੀ ਆ ਕਿ ਜਿਹੜੇ ਕਹਿੰਦੇ ਓਲਡ ਵਾਈਨ ਨਿਊ ਬੋਟਲ ਆ, ਕਿ ਮਤਲਬ ਪੁਰਾਣੀ ਸ਼ਰਾਬ ਨਵੀਂ ਬੋਤਲ ਚ ਪਾਉਣ ਵਾਲੀ ਗੱਲ ਹੀ ਹੋਈ ਆ, ਕਿ ਡੀਲ ਉਹੀ ਹੈ, ਪਰ ਹੁਣ ਉਹਨੂੰ ਕਹਿੰਦੇ ਰੋਕ ਜਿਹੜੀ ਮਹੀਨੇ ਲਈ ਲਾਈ ਆ, ਉਹੀ ਜਿਹੜੀ ਸ਼ਰਤਾਂ ਉਹੀ ਗੱਲਾਂ ਆ।
ਜੀ
ਸੋ ਕੈਨੇਡਾ ਜੀ ਮੈਂ ਜਿਸ ਤਰ੍ਹਾਂ ਦੱਸ ਦਵਾਂ ਕਿ ਦਸੰਬਰ 17 ਨੂੰ ਜਦੋਂ ਟਰੰਪ ਸਾਹਿਬ ਪਹਿਲਾਂ ਗੱਲ ਕੀਤੀ ਸੀ, ਕੈਨੇਡਾ ਨੇ ਉਦੋਂ ਹੀ ਇਹ ਡੀਲ ਆਫਰ ਕਰ ਦਿੱਤੀ ਸੀ। ਸੋ ਉਹੀ ਉਹਨਾਂ ਨੇ ਫਿਰ ਮੰਨ ਲਈ ਹੈ।
ਜੀ
ਪਰ ਚਲੋ ਖੈਰ, ਮੈਂ ਇੱਕ ਗੱਲ ਦੀ ਖੁਸ਼ੀ ਇਸ ਗੱਲ ਦੀ ਹੈ ਕਿ ਇਸ ਰੀਜਨ ਦੇ ਵਿੱਚ, ਨਾਰਥ ਅਮਰੀਕਾ ਦੇ ਵਿੱਚ ਗਾਂਹ 30 ਦਿਨ ਸ਼ਾਇਦ ਸੌਖੇ ਨਿਕਲ ਜਾਣਗੇ। ਤੇ ਹੋ ਸਕਦਾ ਹੈ ਕਿ ਟਰੰਪ ਸਾਹਿਬ ਨੇ ਕਿਉਂਕਿ ਜਿਹੜੀ ਧਮਕੀਆਂ ਦਿੱਤੀਆਂ ਸੀ, ਕੈਨੇਡਾ ਨੇ ਜਵਾਬੀ ਧਮਕੀ ਦਿੱਤੀ ਉਹਨਾਂ ਨੂੰ, ਕਾਊਂਟਰ ਕਹਿੰਦੇ ਹੁੰਦੇ ਟੈਰਿਫ ਲਾਏ, ਉਹਦੇ ਨਾਲ ਹੁਣ ਹਰ ਰੋਜ਼ ਸਾਨੂੰ ਦਬਕੇ ਨਹੀਂ ਮਾਰਿਆ ਕਰਨਗੇ ਮੈਂ ਟੈਰਿਫ ਲਾ ਦੂੰਗਾ, ਉਹਨਾਂ ਨੂੰ ਪਤਾ ਕਿ ਜਵਾਬੀ ਕਾਰਵਾਈ ਵੀ ਹੋਣੀ ਹੈ ਜੀ।
ਜੀ ਜੀ ਬਿਲਕੁਲ। ਤੇ ਹੁਣ 30 ਦਿਨ ਦੇ ਲਈ ਜਿਹੜੀ ਰੋਕ ਲੱਗੀ ਹੈ, ਹੁਣ ਦੇਖੋ ਅੱਗੇ ਕੀ ਬਣਦਾ। ਪਰ ਤੁਹਾਨੂੰ ਲੱਗਦਾ ਵੀ ਜੇ ਇਹ ਮਹੀਨੇ ਦੇ ਵਿੱਚ ਸਾਰਾ ਕੁਝ ਸਹੀ ਚੱਲਦਾ ਫਿਰ ਇਹ 25% ਵਾਲੀ ਗੱਲ ਹੈ ਜਿਹੜੀ ਇਦਾਂ ਹੀ ਟਲੀ ਰਹੂਗੀ ਜਾਂ ਇਹਦੇ ਵਿੱਚ ਕੋਈ ਨੈਗੋਸ਼ੀਏਸ਼ਨ ਹੋ ਸਕਦੀ ਹੈ?
ਮੈਨੂੰ ਲੱਗ ਰਿਹਾ ਕਿ ਟਰੰਪ ਸਾਹਿਬ ਹੁਣ ਇਸ ਟੈਰਿਫ ਨੂੰ ਕੈਨੇਡਾ ਵੱਲ ਨੂੰ, ਤਾਂ ਉਹਨਾਂ ਦਾ ਜਿਹੜਾ ਸੀਗਾ ਉਹ ਕਾਫੀ ਐਕਸਪੋਜ਼ ਹੋ ਰਹੇ ਨੇ ਤੇ ਬਹੁਤ ਲੋਕਾਂ ਦਾ ਮੰਨਣਾ ਆ ਕਿ ਕੁਝ ਕੰਸੈਸ਼ਨਸ ਲੈ ਕੇ ਇੱਕ ਦੋ ਬੜਾ ਕਸ਼ ਕਰਨ। ਇਹ ਵੀ ਲੱਗੇ ਕਿ ਟਰੰਪ ਸਾਹਿਬ ਨੂੰ ਕਿ ਉਹ ਲੜਾਈ ਜਿੱਤੇ ਆ। ਉਹ ਜਿੱਦਾਂ ਕੱਲ ਵੀ ਜੇ ਡੀਲ ਉਹ ਫੇਸ ਸੇਵਿੰਗ ਹੀ ਕਹਿੰਦੇ ਆ ਕਿ ਉਹਨਾਂ ਨੂੰ ਇਹ ਲੱਗੇ ਕਿ ਉਹਨੂੰ ਕੁਝ ਮਿਲ ਗਿਆ ਜੀ, ਬਾਰਡਰ ਮੈਂ ਸਿਕਿਉਰ ਕਰ ਲਏ ਆ।
ਹੂੰ ਜੀ
ਸੋ ਕੁਝ ਨਾ ਕਰਕੇ, ਪਰ ਜ਼ਿਆਦਾ ਮਾਹਿਰਾਂ ਦਾ ਇਹੀ ਕਹਿਣਾ ਕਿਉਂਕਿ ਟਰੰਪ ਸਾਹਿਬ ਸਕਸੈਸ ਨੂੰ ਦੇਖਦੇ ਸਟਾਕ ਮਾਰਕੀਟਸ ਦੇ ਨਾਲ।
ਜੀ
ਜਦੋਂ ਟਰੰਪ ਸਾਹਿਬ ਨੇ ਟੈਰਿਫ ਦੀ ਗੱਲ ਕੀਤੀ ਜੋ ਲੱਗਣੇ ਸੀ, ਤਾਂ ਉਹਨਾਂ ਨੂੰ ਲੱਗਦਾ ਸ਼ਾਇਦ ਅਮਰੀਕਨ ਸਟਾਕ ਐਕਸਚੇਂਜ ਵਿੱਚ ਬਹੁਤ ਉਹਨਾਂ ਨੂੰ ਫਾਇਦਾ ਹੋਏਗਾ, ਪਰ ਅਮਰੀਕਨ ਸਟਾਕ ਐਕਸਚੇਂਜ ਵੀ ਕੱਲ ਜਿਹੜੀ ਨਿਊਯਾਰਕ ਸਟਾਕ ਐਕਸਚੇਂਜ ਹੈਗੀ ਆ, ਉਹ ਮਤਲਬ ਕਿ ਉਹ ਨੈਗੇਟਿਵ ਵੱਲ ਨੂੰ ਗਈ, ਉਹ ਡਿੱਗੀ ਆ। ਉਹਦੇ ਕਰਕੇ ਉਹਨਾਂ ਨੂੰ ਇਹ ਲੱਗਣ ਲੱਗ ਪਿਆ ਕਿ ਜਿਹੜੀ ਅਮਰੀਕਾ ਦੀ ਕਹਿੰਦੇ ਸਟਾਕ ਮਾਰਕੀਟ ਨੂੰ ਵੀ ਇਹਦਾ ਨੁਕਸਾਨ ਹੋ ਸਕਦਾ ਆ। ਤੇ ਉਹ ਆਟੋ ਸੈਕਟਰ, ਐਨਰਜੀ ਸੈਕਟਰ, ਹੋਰ ਵੀ ਕੀ ਸੈਕਟਰ ਹੈਗੇ ਜਿਨ੍ਹਾਂ ਵਿੱਚ ਕਹਿੰਦੇ ਕੱਲ ਜਿਨ੍ਹਾਂ ਵਿੱਚ ਦੇਖਿਆ ਕਿ ਉਹ ਦੇ ਸਟਾਕ ਡਿੱਗੇ।
ਜੀ
ਅਤੇ ਹਾਂ, ਨੋ ਡਾਊਟ ਅਮਰੀਕਨ ਕਰੰਸੀ ਥੋੜਾ ਫਾਇਦੇ ਵਿੱਚ ਚੱਲ ਰਹੀ ਸੀ, ਡਾਲਰ, ਕੈਨੇਡੀਅਨ ਡਾਲਰ ਤੇ ਮੈਕਸੀਕਨ ਪੀਸੋ ਵੀ ਡਿੱਗੇ, ਪਰ ਜਿੱਦਾਂ ਹੀ ਇਹ ਟੈਰਿਫ ਦੇ ਰੋਕ ਦੀ ਗੱਲ ਹੋਈ, ਕੈਨੇਡੀਅਨ ਡਾਲਰ ਤੇ ਮੈਕਸੀਕਨ ਪੇਸੋ ਨੇ ਰਿਕਵਰ ਵੀ ਕਰ ਲਿਆ। ਸੋ ਮਤਲਬ ਸਟਾਕ ਮਾਰਕੀਟ ਨੂੰ ਦੇਖਦੇ ਵੀ ਬਾਹਲੇ ਲੋਕਾਂ ਦਾ ਕਹਿਣਾ ਹੈਗਾ ਕਿ ਡੋਨਲਡ ਟਰੰਪ ਨੂੰ ਸਮਝ ਆ ਗਈ ਕਿ ਸ਼ਾਇਦ ਜਿਹੜੇ ਕੈਨੇਡਾ ਦੇ ਨਾਲ ਟੈਰਿਫ ਲਾਉਣੇ ਆ ਉਹ ਇੱਕ ਕੋਈ ਸਿਆਣੀ ਗੱਲ ਨਹੀਂ ਹੈ
ਜੀ ਜੀ ਬਿਲਕੁਲ। ਜੇ ਤੁਸੀਂ ਸਟਾਕ ਮਾਰਕੀਟ ਦੀ ਗੱਲ ਕੀਤੀ ਹੈ ਤਾਂ ਇਹ ਜਦੋਂ ਇਲੈਕਸ਼ਨ ਚੱਲ ਰਹੇ ਸੀ ਜਾਂ ਟਰੰਪ ਸਾਹਿਬ ਨੇ ਜਿਹੜਾ ਸਹੁੰ ਚੁੱਕ ਸਮਾਗਮ ਕਰਨਾ ਸੀ, ਉਦੋਂ ਪਹਿਲਾਂ ਵੀ ਇਹਨਾਂ ਵੱਲੋਂ ਵੱਖਰੀਆਂ ਵੱਖਰੀਆਂ ਪੋਸਟਾਂ ਪਾਈਆਂ ਗਈਆਂ ਤੇ ਜੇ ਪੰਜਾਬੀ ਉਹਦਾ ਅਨੁਵਾਦ ਕਰੀਏ ਤਾਂ ਉਹਦੇ ਵਿੱਚ ਇਹੀ ਲਿਖ ਰਹੇ ਸੀ ਵੀ ਸਟਾਕ ਮਾਰਕੀਟ ਕਹਿ ਲਈਏ ਜਾਂ ਕ੍ਰਿਪਟੋ ਕਹਿ ਲਈਏ, ਉਹਦੇ ਵਿੱਚੋਂ ਇੰਨਾ ਤੁਹਾਨੂੰ ਪ੍ਰੋਫਿਟ ਹੋਏਗਾ ਲੋਕਾਂ ਨੂੰ ਕਿ ਤੁਸੀਂ ਥੱਕ ਜਾਵੋਗੇ ਜਿੱਤ ਜਿੱਤ ਕੇ। ਪਰ ਜਿਸ ਹਿਸਾਬ ਨਾਲ ਮੀਮ ਕੋਇਨ ਦੀ ਜੇ ਮੈਂ ਗੱਲ ਕਰਾਂ ਸਿੱਧੂ ਸਾਹਿਬ, ਤਾਂ ਜਿਹੜਾ ਇਹਨਾਂ ਵੱਲੋਂ ਮੀਮ ਕੋਇਨ ਟਰੰਪ ਸਾਹਿਬ ਦਾ ਆਪਦਾ ਬਣਾਇਆ ਗਿਆ, ਫਿਰ ਇਹਨਾਂ ਦੀ ਪਤਨੀ ਵੱਲੋਂ, ਤੇ ਜਿਹੜੇ ਹਿਸਾਬ ਨਾਲ ਉਹਦੇ ਚੋਂ ਰਗ ਪੁੱਲ ਹੋਇਆ ਤੇ ਕਾਫੀ ਇਹਨਾਂ ਨੂੰ ਚਾਹਣ ਵਾਲੇ ਹੁਣ ਸੋਸ਼ਲ ਮੀਡੀਆ ਤੇ ਨਾਰਾਜ਼ ਵੀ ਨਜ਼ਰ ਆਉਂਦੇ ਨੇ।
ਜੀ। ਨਹੀਂ, ਉਹਦੇ ਵਿੱਚ ਤਾਂ ਇੱਕ ਉਹ ਲੱਗਦਾ ਕਿ ਇੱਕ ਮਨੀ ਮੇਕਿੰਗ ਸਕੀਮ ਲੱਗਦੀ ਹੈ। ਉਹਨਾਂ ਨੇ ਤਾਂ ਪੈਸੇ ਕਾਫੀ ਇਕੱਠੇ ਕਰ ਲਏ, ਪਰ ਜਿਹੜੇ ਇਨਵੈਸਟਰ ਸੀ ਉਹਨਾਂ ਦਾ ਦਿਵਾਲਾ ਜ਼ਰੂਰ ਨਿਕਲ ਗਿਆ ਸੀ
ਜੀ ਜੀ, ਬੁਰੀ ਤਰ੍ਹਾਂ ਨਾਲ ਉਹ ਦਿਵਾਲਾ ਨਿਕਲਿਆ। ਤੇ ਖੈਰ ਅੱਜ ਦੀ ਡੇਟ ਦੇ ਵਿੱਚ ਇੱਕ ਹੋਰ ਚੱਲ ਰਿਹਾ ਜੀ, ਜੇਡੀ ਵੈਂਸ ਸਾਹਿਬ ਦਾ ਇੱਕ ਟਵੀਟ ਜਿਹਾ ਕਿ ਜੇ ਤੁਸੀਂ ਇਥੀਰੀਅਮ ਖਰੀਦਣਾ ਚਾਹੁੰਦੇ ਹੋ ਤਾਂ ਉਹਦੇ ਲਈ ਸਹੀ ਸਮਾਂ। ਚਲੋ ਇਹ ਤਾਂ ਤੁਹਾਡੇ ਆਪਦੇ ਨਿੱਜੀ ਫੈਸਲੇ ਆ, ਤੁਸੀਂ ਕ੍ਰਿਪਟੋ ਜਾਂ ਸਟਾਕ ਕੀ ਕਰਦੇ ਹੋ, ਪਰ ਦੋਨਾਂ ਦੇਸ਼ਾਂ ਦੇ ਵਿੱਚ ਸ਼ਾਂਤੀ ਬਣੀ ਹੈ ਇੱਕ ਵਾਰੀ ਫਿਰ 30 ਦਿਨਾਂ ਦੇ ਲਈ। ਸੋ ਸ਼ਾਇਦ ਜਿਹੜੀ ਕੋਈ ਪ੍ਰੋਡਕਟਿਵ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਜਾਣ ਲੋਕਾਂ ਦੇ ਭਲਾਈ ਲਈ ਸਾਡੇ ਰਾਜਨੀਤਿਕ ਲੋਕਾਂ ਵੱਲੋਂ। ਇਹ ਤਾਂ ਚਲੋ ਜੀ ਕੈਨੇਡਾ ਅਮਰੀਕਾ ਟੈਰਿਫ ਦੀ ਗੱਲ ਸੀ। ਜੇ ਗੱਲ ਕਰੀਏ ਅੰਟਾਰੀਓ ਇਲੈਕਸ਼ਨਸ ਦੀ ਤਾਂ ਕੀ ਅਪਡੇਟ ਹੈ ਜੀ?
ਜੀ। ਦੇਖੋ, ਓਨਟਾਰੀਓ ਇਲੈਕਸ਼ਨ ਦੇ ਵਿੱਚ ਕਿਉਂਕਿ ਕੱਲ ਦਾ ਦਿਨ ਟੈਰਿਫ ਦਾ ਬਹੁਤ ਭਾਰੂ ਰਿਹਾ ਆ, ਸੋ ਲੋਕਾਂ ਦਾ ਧਿਆਨ ਉੱਧਰ ਹੀ ਰਿਹਾ।
ਜੀ
ਕੰਪੇਨ ਤਾਂ ਚੱਲ ਰਿਹਾ ਕਿਉਂਕਿ ਠੰਡ ਦੇ ਦਿਨ ਹੈਗੇ ਆ, ਮੱਠਾ ਮੱਠਾ ਜਿਹਾ ਕੰਪੇਨ ਚੱਲ ਰਿਹਾ, ਕੋਈ ਬੜਾ ਕੰਪੇਨ ਭਖ ਨਹੀਂ ਰਿਹਾ। ਇਲੈਕਸ਼ਨ ਠੰਡੀ ਠੰਡੀ ਜਿਹੀ ਲੱਗ ਰਹੀ ਹੈ ਜਿੱਦਾਂ ਦਾ ਮੌਸਮ ਹੈਗਾ ਆ।
ਜੀ
ਸੋ ਇਹ ਵੀ ਮੰਨਿਆ ਜਾ ਰਿਹਾ ਕਿ ਇਸ ਇਲੈਕਸ਼ਨ ਦੇ ਵਿੱਚ ਵੋਟ ਪਰਸੈਂਟ ਵੀ ਕਾਫੀ ਘੱਟ ਨਿਕਲੇਗੀ। ਸੋ ਇਹ ਜਿਹੜੇ ਪੋਲਸ ਤਾਂ ਹਲੇ ਜੀ ਉਹੀ ਦੱਸ ਰਹੇ ਕਿ ਕੰਜ਼ਰਵੇਟਿਵ ਪਾਰਟੀ ਦਾ ਹੱਥ ਉੱਤੇ ਡਗ ਫੋਰਡ ਉਹਨਾਂ ਦਾ, ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਕੰਪੇਨ ਜਦੋਂ ਹੁੰਦੇ ਆ ਕੁਝ ਵੀ ਹੋ ਸਕਦਾ ਹੁੰਦਾ, ਤੁਸੀਂ ਕਿਸੇ ਵੀ ਸੰਭਾਵਨਾ ਨੂੰ ਨਕਾਰ ਨਹੀਂ ਸਕਦੇ।
ਜੀ
ਉਹ ਤਾਂ ਜਦੋਂ ਨਤੀਜੇ ਆਉਣਗੇ ਉਦੋਂ ਹੀ ਪਤਾ ਲੱਗੇਗਾ ਜੀ।
ਜੀ, ਬੜੀ ਮਿਹਰਬਾਨੀ ਸਿੱਧੂ ਸਾਹਿਬ ਅਪਡੇਟ ਦੇਣ ਦੇ ਲਈ।
ਤੇ ਸ਼ੁਕਰੀਆ, ਧੰਨਵਾਦ।
ਇਹ ਸਨ ਬੌਬੀ ਸਿੱਧੂ ਸਾਹਿਬ, ਜਿਨ੍ਹਾਂ ਨੇ ਸਾਨੂੰ ਅਪਡੇਟ ਕੀਤਾ ਕਿ ਕੀ ਕੁਝ ਚੱਲ ਰਿਹਾ, ਕੀ ਕੁਝ ਵਾਪਰ ਰਿਹਾ ਜੀ, ਜੇ ਗੱਲ ਟੈਰਿਫ ਦੀ ਕਰੀਏ ਤੇ ਜਾਂ ਫਿਰ ਸਟਾਕਸ ਦੇ ਵਿੱਚ ਕੀ ਕੁਝ ਹੋ ਰਿਹਾ ਹੈਗਾ, ਕਿਉਂਕਿ ਕਿਤੇ ਨਾ ਕਿਤੇ ਉਮੀਦ ਇਹੀ ਕੀਤੀ ਜਾ ਰਹੀ ਸੀ ਵੀ ਸ਼ਾਇਦ ਜਿਹੜੀ ਇਹ ਟਰੂਡੋ ਸਾਹਿਬ ਦੇ ਵੱਸ ਦੀ ਗੱਲ ਨਾ ਰਹੇ ਤੇ ਕਈ ਜਿਹੜੇ ਬੈਗ ਬੰਨੇ ਰਹਿ ਗਏ ਜੀ ਵੀ ਆਪਾਂ ਸ਼ਾਇਦ 51ਵੀਂ ਸਟੇਟ ਬਣ ਜਾਈਏ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਨਾ ਹੀ ਕੋਈ ਐਡਾ ਸੌਖਾ ਹੁੰਦਾ ਇਹੋ ਜਿਹਾ ਕੁਝ ਕਰਨਾ। ਸੋ ਆਉਣ ਵਾਲੇ ਸਮਿਆਂ ਦੇ ਵਿੱਚ ਕੀ ਪਤਾ ਲੱਗਦਾ ਜੀ, 30 ਦਿਨਾਂ ਦੇ ਵਿੱਚੋਂ ਵੀ ਲਗਭਗ 29 ਦਿਨਾਂ ਦਾ ਸਮਾਂ ਬਚਦਾ ਜੇ ਦੋਨੇ ਦੇਸ਼ ਰਲ ਮਿਲ ਕੇ ਕੁਝ ਬਾਰਡਰ ਨੂੰ ਸੇਫ ਕਰਨ ਦੇ ਲਈ, ਜਿਹੜੀ ਕਿ ਬਣਦੀ ਵੀ ਹੈ ਸਰਕਾਰਾਂ ਦੀ ਜ਼ਿੰਮੇਵਾਰੀ ਜੇ ਗੱਲਬਾਤ ਕਰੀਏ ਬਾਰਡਰ ਨੂੰ ਲੈ ਕੇ, ਜਿੱਥੋਂ ਕਿ ਇਲੀਗਲ ਇਮੀਗ੍ਰੈਂਟ, ਕਿਉਂਕਿ ਕੱਲ੍ਹ ਨੂੰ ਪਤਾ ਨਹੀਂ ਤੁਹਾਡੇ ਦੇਸ਼ ਦੇ ਵਿੱਚ ਆ ਕੇ ਉਹਨਾਂ ਨੇ ਕਿਹੜੀ ਕੋਈ ਪੁੱਠੀ ਸਿੱਧੀ ਕਾਰਵਾਈ ਇਹੋ ਜਿਹੀ ਪਾ ਦੇਣੀ ਹੁੰਦੀ ਆ ਜਿਹਦੇ ਨਾਲ ਦੋਨਾਂ ਦੇਸ਼ਾਂ ਦੇ ਨਾਗਰਿਕਾਂ ਦਾ ਨੁਕਸਾਨ ਹੁੰਦਾ ਤੇ ਜਵਾਬਦੇਹ ਫਿਰ ਕਿਤੇ ਨਾ ਕਿਤੇ ਜਿਹੜੇ ਰਾਜਨੀਤਿਕ ਲੋਕ ਹੁੰਦੇ ਆ, ਤੇ ਖੈਰ ਉਹਨਾਂ ਦੇ ਵੀ ਵੱਸ ਦੀ ਗੱਲ ਨਹੀਂ ਰਹਿੰਦੀ ਕਿਉਂਕਿ ਉਹਨਾਂ ਵੱਲੋਂ ਪਹਿਲਾਂ ਜਿਹੜੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਸੋ 10,000 ਦੀ ਗਿਣਤੀ ਦੇ ਵਿੱਚ ਮੈਕਸੀਕੋ ਵਾਲਿਆਂ ਵੱਲੋਂ, 10,000 ਦੀ ਗਿਣਤੀ ਦੇ ਵਿੱਚ ਜਿਹੜਾ ਕੈਨੇਡੀਅਨ ਵੱਲੋਂ ਅਮਰੀਕਨ ਬਾਰਡਰ ਦੇ ਨਾਲ ਨਾਲ ਜਿਹੜੀ ਪੈਟਰੋਲਿੰਗ ਵਧਾਈ ਜਾਣੀ ਹੈ ਜਾਂ ਹੋਰ ਪ੍ਰਬੰਧ ਕੀਤੇ ਜਾਣੇ ਆ ਜਿਹਦੇ ਨਾਲ ਇਲੀਗਲ ਇਮੀਗ੍ਰੈਂਟ ਨੂੰ ਨੱਥ ਪਾਈ ਜਾ ਸਕੇ, ਤੇ ਨਾਲ ਦੀ ਨਾਲ ਜਿਹੜਾ ਨਸ਼ਾ ਤੇ ਜਿਹੜਾ ਮੇਨ ਰੂਪ ਦੇ ਵਿੱਚ ਫੈਂਟਾਨਲ ਦੀ ਗੱਲ ਕੀਤੀ ਗਈ ਆ, ਅਕਸਰ ਆਪਾਂ ਵੀ ਸੁਣਦੇ ਹੁੰਨੇ ਆ ਕਿ ਜਿਹੜਾ ਮਿਲਾਵਟ ਹੁੰਦੀ ਵੱਖੋ ਵੱਖਰੇ ਨਸ਼ਿਆਂ ਦੇ ਵਿੱਚ ਉਹਦੀ ਜਾਂ ਹੋਰ ਕੀ ਉਹਦੀ ਵਰਤੋਂ ਹੁੰਦੀ। ਖੈਰ ਇਹਦੇ ਬਾਰੇ ਡਿਟੇਲ ਦੇ ਵਿੱਚ ਬਹੁਤੀ ਆਪਾਂ ਨੂੰ ਤਾਂ ਜਾਣਕਾਰੀ ਹੈ ਨਹੀਂ ਕਿਉਂਕਿ ਆਪਾਂ ਸੁੱਖ ਨਾਲ ਇਹਨਾਂ ਨਸ਼ਿਆਂ ਤੋਂ ਦੂਰ ਆ, ਪਰ ਜਿਵੇਂ ਕਹਿੰਦੇ ਵੀ ਜੰਨ ਚੜ੍ਹੇ ਨਹੀਂ ਪਰ ਚੜ੍ਹਦੇ ਤਾਂ ਵੇਖਿਆ ਸੁਣਿਆ ਜ਼ਰੂਰ ਹੈ ਜੀ ਇਹਨਾਂ ਨਸ਼ਿਆਂ ਦੇ ਬੜੇ ਮਾਰੂ ਨੁਕਸਾਨ ਹੁੰਦੇ ਨੇ। ਖੈਰ ਨਸ਼ਾ ਤਾਂ ਬਿਨਾਂ ਮਿਲਾਵਟ ਤੋਂ ਕੀਤਾ ਮਾੜਾ ਤੇ ਮਿਲਾਵਟ ਵਾਲਾ ਨਸ਼ਾ ਤਾਂ ਚਲੋ 4 ਕੁ ਦਿਨਾਂ 'ਚ ਹੀ ਦੱਸ ਦਿੰਦਾ ਵੀ ਭਾਈ ਮੈਂ ਮਾੜਾ ਸੀ, ਸ਼ਾਇਦ ਸੁਣਨ ਦੇ ਲਈ ਤੁਹਾਡੀ ਜ਼ਿੰਦਗੀ ਜਿਹੜੀ ਉਹ ਨਹੀਂ ਰਹਿੰਦੀ। ਨਸ਼ਿਆਂ ਤੋਂ ਜਿੰਨਾ ਹੋ ਸਕਦਾ ਆਪਾਂ ਨੂੰ ਦੂਰ ਰਹਿਣਾ ਚਾਹੀਦਾ। ਖੈਰ ਇਹ ਗੱਲ ਸੀਗੀ ਜੀ ਟਰੰਪ ਸਾਹਿਬ, ਟਰੂਡੋ ਸਾਹਿਬ, ਕੈਨੇਡਾ ਅਮਰੀਕਾ ਦੇ ਟੈਰਿਫ ਸੰਬੰਧੀ। ਆਓ ਫਿਰ ਅਗਲਾ ਪ੍ਰੋਗਰਾਮ ਆਪਾਂ ਕੰਟੀਨਿਊ ਕਰਦੇ।